ਇੱਕ ਮੌਜੂਦ ਨੇ ਗੋਰ ਸਿੰਘ ਜੀ, ਜੋ ਕਿ ਹਮੇਸ਼ਾ ਲੋਕਾਂ ਦੀ ਮਦਦ ਲਈ ਤਿਆਰ ਰਹਿੰਦੇ ਆ। ਸਰ, ਅੱਜ ਦਾ ਜਿਹੜਾ ਕੈਂਪ ਲਾਇਆ,
ਅੱਜ ਜਿਹੜਾ ਕੈਂਪ ਹੈ ਜੀ, ਇਹ ਸਾਡੇ ਦਿਵਿਆਂਗ ਸਾਥੀਆਂ ਲਈ, ਜਿਹਦੇ 'ਚ ਅਡਿਪ ਸਕੀਮ ਦੇ ਅੰਡਰ ਤੇ ਬਜ਼ੁਰਗਾਂ ਦੇ ਲਈ ਆਰ ਬੀ ਵਾਈ ਦੇ ਅੰਡਰ ਇਹ ਕੈਂਪ ਲਾਇਆ ਗਿਆ, ਕਿਉਂਕਿ ਆਮ ਪ੍ਰਚਲਿਤ ਹੁਣ ਜੋ ਚੱਲ ਰਿਹਾ, ਜਿਵੇਂ ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਆਪਾਂ ਕਾਨਪੁਰ ਤੋਂ ਸਮਾਨ ਮੰਗਵਾ ਕੇ ਇਹ ਸਮਾਨ ਸਾਡੇ ਜਿਹੜੇ ਬਜ਼ੁਰਗ ਨੇ ਜਾਂ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹ ਉਹਨਾਂ ਦੇ ਪਿੰਡ ਤੱਕ ਪਹੁੰਚਾਉਣ ਦੀ ਸਾਡੀ ਜਿਹੜੀ ਜ਼ਿੰਮੇਵਾਰੀ ਆ। ਅੱਜ ਇਹ ਅਸੈਸਮੈਂਟ ਕੈਂਪ ਹੈ ਜੀ। ਇਸ ਕੈਂਪ ਦੇ ਵਿੱਚ ਕੰਨਾਂ ਦੀਆਂ ਮਸ਼ੀਨਾਂ ਬਜ਼ੁਰਗਾਂ ਦੇ ਲਈ, ਜਿਹੜੇ ਬਲਾਈਂਡ ਸਾਡੇ ਭਰਾ ਨੇ, ਭੈਣਾਂ ਨੇ, ਪੜ੍ਹਦੇ ਨੇ ਬੱਚੇ, ਉਹਨਾਂ ਲਈ ਸਮਾਰਟਫੋਨ, ਵਧੀਆ ਫਾਈਵ ਜੀ ਸਮਾਰਟਫੋਨ ਅਤੇ ਵੀਲਚੇਅਰਾਂ ਅਤੇ ਬੈਟਰੀ ਵਾਲੀਆਂ ਟਰਾਈਸਾਈਕਲ ਜਿਹੜੀਆਂ ਮੋਟਰਾਈਜ਼, ਜਾਂ ਕਿ ਜਿਹੜਾ ਸਾਡਾ ਕੋਈ ਅੰਗਹੀਣ ਭੈਣ ਭਰਾ ਆ, ਉਹ ਆਪਦਾ ਕੋਈ ਕੰਮ ਕਾਰ ਛੋਟਾ ਮੋਟਾ ਤੋਰ ਸਕੇ। ਉਹਦੇ ਨਾਲ ਨਾਲ ਇਹਨਾਂ ਦੇ ਵਿੱਚ ਜੋ ਬੱਚੇ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੇ ਆਯੁਸ਼ਮਾਨ ਕਾਰਡ ਨਹੀਂ ਬਣੇ ਹੋਏ, ਆਯੁਸ਼ਮਾਨ ਕਾਰਡ ਵੀ ਮੌਕੇ 'ਤੇ ਬਣਾ ਕੇ ਦੇ ਰਹੇ ਆ। ਅਤੇ ਜਿਹੜੇ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਅੰਡਰ ਕਿਸੇ ਕਿਸਾਨਾਂ ਦੇ ਜਿਹੜੇ ਦੋ ਹਜ਼ਾਰ ਰੁਪਈਆ ਆਉਂਦਾ ਹੁੰਦਾ ਚਾਰ ਮਹੀਨੇ ਬਾਅਦ, ਉਹ ਰੁਕੇ ਹੋਏ ਨੇ ਜਾਂ ਨਵੇਂ ਅਪਲਾਈ ਕਰ ਰਹੇ ਨੇ, ਉਹ ਵੀ ਕਰੇ ਜਾ ਰਹੇ ਨੇ। ਅਤੇ ਜੋ ਵੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਅਸੀਂ ਘਰ ਘਰ ਪਹੁੰਚਾਉਣ ਦਾ ਉਹਨਾਂ ਨਾਲ ਵਾਅਦਾ ਕੀਤਾ ਆ ਅਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਸੇਵਾ ਦਿੰਦੇ ਰਵਾਂਗੇ।
ਤੇ ਕੀ ਟਾਈਮਿੰਗ ਹੈਗੀ ਆ, ਕਿਉਂਕਿ ਲੋਕ ਆ ਸਕਣ, ਉਹਨਾਂ ਨੂੰ ਇੱਕ ਮੈਸੇਜ ਵੀ ਆ?
ਇਹ ਜੀ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੀ ਟਾਈਮਿੰਗ ਹੈ ਜੀ। ਜਿੰਨੇ ਵੀ ਸਾਥੀ ਆ ਰਹੇ ਨੇ, ਕਿਸੇ ਨੂੰ ਵੀ ਅਸੀਂ ਨਿਰਾਸ਼ ਨਹੀਂ ਮੁੜਨ ਦੇ ਰਹੇ।
ਅੱਗੇ ਤੋਂ ਵੀ ਲਾਏ ਜਾਣਗੇ ਅਜਿਹੇ ਕੈਂਪ?
ਹਾਂਜੀ, ਅਜਿਹੇ ਕੈਂਪ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਹਲਕੇ ਦੇ ਵਿੱਚ, ਹਰੇਕ ਪਿੰਡ ਤੱਕ, ਜੋ ਕਿ ਆਯੁਸ਼ਮਾਨ ਕਾਰਡ ਵਾਲੇ ਤਾਂ ਹਰੇਕ ਪਿੰਡ ਪਿੰਡ ਦੇ ਵਿੱਚ ਲੱਗ ਰਹੇ ਨੇ, ਅਤੇ ਜਿਹੜੇ ਆਰ ਬੀ ਵਾਈ ਅਤੇ ਐਡਿਪ, ਜਿਹਦੇ ਵਿੱਚ ਸਾਡੇ ਦਿਵਿਆਂਗ ਅਤੇ ਬਜ਼ੁਰਗਾਂ ਦੇ ਲਈ ਜਿਹੜਾ ਸਮਾਨ ਪ੍ਰੋਵਾਈਡ ਕਰਾਉਂਦੇ ਆ, ਇਹ ਕੈਂਪ ਹਰੇਕ ਹਲਕੇ ਵਿੱਚ ਲਾਏ ਜਾਣਗੇ।
ਗੱਲ ਕਰੀਏ, ਪੰਜਾਬ ਸਰਕਾਰ ਕਹਿੰਦੀ ਆ ਕਿ ਦਸ ਲੱਖ ਤੱਕ ਦਾ ਜਿਹੜਾ ਸਿਹਤ ਬੀਮਾ ਉਹ ਲੋਕਾਂ ਨੂੰ ਸਹੂਲਤ ਦੇਣ ਜਾ ਰਹੀ ਆ। ਤੁਸੀਂ ਕਿਵੇਂ ਦੇਖਦੇ ਹੋ, ਕੇਂਦਰ ਸਰਕਾਰ ਇਹਦੇ ਬਾਰੇ ਕੀ ਸੋਚਦੀ ਆ?
ਦੇਖੋ ਜੀ, ਪਹਿਲੀ ਗੱਲ ਤਾਂ ਬੜੀ ਹਾਸੋਹੀਣੀ ਲੱਗਦੀ ਹੈ ਇਹਨਾਂ ਦੀ, ਜਿਹੜਾ ਇਹ ਕਹਿ ਰਹੇ ਨੇ ਕਿ ਦਸ ਲੱਖ ਰੁਪਈਏ ਦੀ ਯੋਜਨਾ ਅਸੀਂ ਦੇ ਰਹੇ ਹਾਂ ਹਰੇਕ ਸ਼ਹਿਰੀ ਨੂੰ, ਤਿੰਨ ਕਰੋੜ ਲੋਕਾਂ ਨੂੰ। ਇਹਨਾਂ ਤੋਂ ਪਹਿਲੀ ਗੱਲ ਤਾਂ ਇਹ ਜਿਹੜਾ ਪੰਜਾਬ ਸਰਕਾਰ ਚੱਲ ਰਹੀ ਆ, ਉਹ ਉਹ ਕਰਜ਼ੇ ਸਿਰ 'ਤੇ ਚੱਲ ਰਹੀ ਆ। ਪਹਿਲਾਂ ਤੁਸੀਂ ਆਪਦਾ ਕਰਜ਼ਾ ਤਾਂ ਲਾਹੁਣ ਦੀਆਂ ਜਿਹੜੀਆਂ ਗੱਲਾਂ ਕਰਦੇ ਸੀ, ਵੀਹ ਵੀਹ ਹਜ਼ਾਰ ਕਰੋੜ ਰੇਤੇ 'ਚ ਲਿਆਉਣ ਦੀ ਗੱਲ ਕਰਦੇ ਸੀ, ਉਹ ਤਾਂ ਪਹਿਲਾਂ ਕਰਜ਼ਾ ਤਾਂ ਲਾਹ ਲਓ। ਹਰੇਕ ਬੱਚੇ ਦੇ ਜੰਮਦੇ ਤੇ ਡੇਢ ਲੱਖ ਰੁਪਈਆ ਕਰਜ਼ਾ ਆ ਪੰਜਾਬ ਦੇ ਵਿੱਚ। ਜਿਹੜੀ ਇਲਾਜ ਦੀ ਗੱਲ ਆ, ਜਿਹੜਾ ਆਯੁਸ਼ਮਾਨ ਕਾਰਡ ਦੇ ਵਿੱਚ ਪੰਜ ਲੱਖ ਰੁਪਏ ਤੱਕ ਦਾ ਇਲਾਜ ਹੁੰਦਾ, ਸੈਂਟਰ ਗੌਰਮੈਂਟ ਕਰਾਉਂਦੀ ਆ, ਉਹਦੇ ਵਿੱਚ ਕੁਝ ਹਿੱਸਾ ਪੰਜਾਬ ਸਰਕਾਰ ਨੇ, ਸਟੇਟ ਗੌਰਮੈਂਟ ਨੇ ਦੇਣਾ ਹੁੰਦਾ, ਉਹ ਤਾਂ ਇਹਨਾਂ ਤੋਂ ਹਜੇ ਮੋੜਿਆ ਨਹੀਂ ਗਿਆ। ਇਹ ਦਸ ਲੱਖ ਦੇ ਸਿਰਫ ਜੁਮਲੇ ਨੇ, ਜਿਹੋ ਜਿਹਾ ਗਿਆਰਾਂ ਸੌ ਹਜ਼ਾਰ ਬੀਬੀਆਂ ਨੂੰ ਦੇਣ ਵਾਲੀ ਗੱਲ ਸੀਗੀ, ਜਿਹੋ ਜਿਹਾ ਦਿਵਿਆਂਗਾਂ ਨੂੰ ਪੱਚੀ ਸੌ ਰੁਪਏ ਪੈਨਸ਼ਨ ਕਰਨ ਵਾਲੀ ਗੱਲ ਸੀ, ਦਿਵਿਆਂਗਾਂ ਦੇ ਟੇਕ ਕੇਅਰ ਨੂੰ ਪੰਜ ਹਜ਼ਾਰ ਦੇਣ ਵਾਲੀ ਗੱਲ ਸੀ, ਨੌਕਰੀਆਂ ਦਾ ਬੈਕਲੌਗ ਖਤਮ ਕਰਨ ਦੀ ਗੱਲ ਸੀ। ਇਹ ਸਾਰੀਆਂ ਜੁਮਲੇਬਾਜ਼ੀਆਂ ਦੀ ਪਾਰਟੀ ਬਣ ਚੁੱਕੀ ਆ। ਇੱਕ ਧਰਨੇ 'ਚੋਂ, ਅੰਦੋਲਨ 'ਚੋਂ ਨਿਕਲੀ ਹੋਈ ਪਾਰਟੀ ਅਤੇ ਧਰਨਾਕਾਰੀ ਹੀ ਇਹਨਾਂ ਨੂੰ ਜ਼ਹਿਰ ਲੱਗਣ ਲੱਗ ਗਏ।
ਕੀ ਅਪੀਲ ਕੀ ਹੈ ਲੋਕਾਂ ਨੂੰ ਜੀ ਹੁਣ ਜਿਨ੍ਹਾਂ ਨੂੰ ਲੋੜ ਆ ਉਹ ਇੱਥੇ ਪਹੁੰਚ ਸਕਣ?
ਮੈਂ ਇੱਕ ਇਹ ਅਪੀਲ ਕਰਨਾ ਚਾਹੂੰਗਾ ਸਾਰੇ ਬਜ਼ੁਰਗਾਂ ਨੂੰ, ਦਿਵਿਆਂਗ ਭੈਣ ਭਰਾਵਾਂ ਨੂੰ, ਦੇਖੋ ਕੋਈ ਵੋਟਾਂ ਨਹੀਂ ਆ ਰਹੀਆਂ ਹੁਣ, ਕਿਸੇ ਵੋਟਾਂ ਦੀ ਰਾਜਨੀਤੀ ਲਈ ਅਸੀਂ ਇਹ ਕੈਂਪ ਨਹੀਂ ਲਾ ਰਹੇ। ਇਹ ਸਿਰਫ ਸੇਵਾ ਦੀ ਭਾਵਨਾ ਨਾਲ, ਬੀਜੇਪੀ ਦੇ ਸੇਵਾ ਦਵਾਰ ਆ ਗਏ ਤੁਹਾਡੇ ਦਵਾਰ, ਇਹ ਸੇਵਾ ਦੀ ਭਾਵਨਾ ਨਾਲ ਕੈਂਪ ਲੱਗ ਰਹੇ ਨੇ। ਜਿੰਨੀਆਂ ਵੀ ਕੇਂਦਰ ਦੀਆਂ ਸਕੀਮਾਂ ਨੇ ਜਿਹੜੀਆਂ, ਤੁਸੀਂ ਉਹ ਸਕੀਮਾਂ ਨੂੰ ਆਪਣੇ ਤੇ ਇੰਪਲੀਮੈਂਟ ਕਰਾਉਣ ਦੇ ਲਈ ਇਹਨਾਂ ਕੈਂਪਾਂ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਜਿੰਨਾ ਰਾਸ਼ਨ ਵੀ ਦਿੱਤਾ ਜਾ ਰਿਹਾ ਉਹ ਵੀ ਸਭ ਨੂੰ ਪਤਾ ਹੀ ਹੈ ਕਿ ਸੈਂਟਰ ਸਰਕਾਰ ਦਾ ਰਾਸ਼ਨ ਆ, ਪੰਜਾਬ ਸਰਕਾਰ ਨੇ ਕੁਛ ਨਹੀਂ ਦਿੱਤਾ। ਦਿਵਿਆਂਗਾਂ ਦੀ ਪੈਨਸ਼ਨ ਆ ਪੰਦਰਾਂ ਸੌ ਰੁਪਈਆ, ਉਹ ਵੀ ਕਈ ਵਾਰ ਮਹੀਨਾ ਮਹੀਨਾ ਲੇਟ ਹੋ ਜਾਂਦੀ ਆ। ਸੋ ਪੰਜਾਬ ਸਰਕਾਰ ਤੋਂ ਤੁਸੀਂ ਕੋਈ ਵੀ ਉਮੀਦ ਨਾ ਰੱਖੋ ਤੇ ਸੈਂਟਰ ਸਰਕਾਰ ਦੇ ਨਾਲ ਜੁੜੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਸੇਵਾ ਕਰਦੇ ਰਵਾਂਗੇ।
ਦੇ ਲਈ ਅੱਜ ਜਿਹੜਾ ਇਹ ਅਸੈਸਮੈਂਟ ਕੈਂਪ ਲਾਇਆ ਗਿਆ, ਤਸਵੀਰਾਂ ਦੇਖ ਸਕਦੇ ਹੋ ਤੇ ਲੋਕਾਂ ਦਾ ਇੱਥੇ ਪਹੁੰਚੇ ਹੋਏ ਨੇ। ਬੀਜੇਪੀ ਦੇ ਜਨਰਲ ਸੈਕਟਰੀ ਸਾਡੇ ਨਾਲ ਮੌਜੂਦ ਨੇ ਪਾਲ ਜੀ, ਜਿਨ੍ਹਾਂ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ। ਪਾਲ ਜੀ, ਅੱਜ ਦਾ ਜਿਹੜਾ ਉਪਰਾਲਾ ਕੀਤਾ ਗਿਆ, ਕਿੰਨਾ ਲਾਭ ਮਿਲ ਰਿਹਾ ਇਸ ਨਾਲ ਲੋਕਾਂ ਨੂੰ?
ਇਹ ਤੁਸੀਂ ਆਪ ਦੇਖ ਰਹੇ ਹੋ ਵੀ ਕਿੰਨਾ ਰਸ਼ ਆ ਉਰੇ, ਕਿੰਨੇ ਇਹ ਜ਼ਰੂਰਤਮੰਦ ਜਿਹੜੇ ਲੋਕ ਨੇ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਜੋ ਸਕੀਮ ਆਈ ਹੋਈ ਹੈ ਵੀ ਅਹ, ਅੰਗਹੀਣਾਂ ਵਾਸਤੇ ਜਿਹੜਾ ਵੀ ਟਰਾਈਸਾਈਕਲ ਵਗੈਰਾ ਜਾਂ ਜੋ ਵੀ ਪ੍ਰੋਡਕਟ ਉਹਨਾਂ ਦੇ ਹੈਗੇ, ਜੋ ਉਹਨਾਂ ਨੂੰ ਜ਼ਰੂਰਤ ਹੈ, ਉਹ ਦਿੱਤੇ ਜਾ ਰਹੇ ਨੇ।
ਤੇ ਅੱਗੇ ਤੋਂ ਵੀ ਲਾਏ ਜਾਣਗੇ ਇਹ?
ਦੇਖੋ, ਇਹ ਲੋੜ ਦੇ ਮੁਤਾਬਕ ਹੈ। ਜੇ ਸਾਨੂੰ ਲੱਗੂਗਾ ਵੀ ਕੁਝ ਬੰਦੇ ਰਹਿ ਗਏ ਜਾਂ ਜਿੰਨੇ ਕੁ ਬੰਦੇ ਰਹਿ ਗਏ, ਅਗਰ ਸੌ ਘੱਟੋ ਘੱਟ ਸੌ ਬੰਦਾ ਰਹੂਗਾ ਤਾਂ ਸਾਡੀ ਨੌਲੇਜ ਆ ਜਾਊਗਾ, ਅਸੀਂ ਉਸ ਤਰ੍ਹਾਂ ਦਾ ਕੈਂਪ ਦੁਬਾਰਾ ਵੀ ਲਵਾ ਦਿਆਂਗੇ।
ਸਰਟੀਫਿਕੇਟ ਵੀ ਬਣਾਏ ਜਾਣਗੇ ਮ- ਮੌਕੇ ਤੇ?
ਨਹੀਂ, ਮੌਕੇ ਤੇ ਕੋਈ ਹਜੇ ਸਰਟੀਫਿਕੇਟ ਨਹੀਂ ਕੋਈ ਇੱਥੇ ਬਣਿਆ।
ਜਿਹੜੇ ਸਮਾਨ ਆ ਪ੍ਰੋਵਾਈਡ ਨਾਲ ਦੀ ਨਾਲ ਕੀਤਾ ਜਾਂਦਾ ਜੀ?
ਨਹੀਂ, ਇਹ ਸਮਾਨ ਦੀ ਰਜਿਸਟ੍ਰੇਸ਼ਨ ਹੋਣੀ ਹੈ, ਆਪਣੇ ਕੋਲ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਸਮਾਨ ਆ ਜਾਏਗਾ। ਫਿਰ ਅਸੀਂ ਕੈਂਪ ਲਾ ਕੇ ਸਮਾਨ ਜਿਹੜਾ ਜਿਹੜਾ ਬੰਦੇ ਨੇ ਫਾਰਮ ਭਰੇ ਆ ਸਾਡੇ ਕੋਲ, ਉਹ ਜਿਹਨਾਂ ਦੀ ਲਿਸਟ 'ਤੇ ਨਾਮ ਹੋਏਗਾ, ਉਹਨੂੰ ਡਿਸਟ੍ਰੀਬਿਊਸ਼ਨ ਕਰਾਂਗੇ।
ਜਿਹੜੀ ਕਿਸ ਤਰ੍ਹਾਂ ਦਾ ਜਿਹੜਾ ਮਸ਼ੀਨ ਹੈ?
ਜਿਹੜੀ ਮਸ਼ੀਨ ਦਾ ਟੈਸਟ ਹੈ, ਉਹ ਸਿਰਫ ਜਿਹਨਾਂ ਨੂੰ ਕੰਨਾਂ ਤੋਂ ਸੁਣਦੇ ਨਹੀਂ, ਉਹਨੂੰ ਕਿੰਨੇ ਪਰਸੈਂਟ ਉਹਨਾਂ ਦੀ ਅਹ, ਸੁਣਨ ਦੀ ਸਮਰੱਥਾ ਹੈ, ਉਹ ਉਹ ਡਾਕਟਰ ਸਾਹਿਬ ਉਹ ਚੈੱਕ ਕਰਦੇ ਨੇ। ਉਹਨਾਂ ਨੂੰ ਉਹੋ ਹੀ ਉਹ ਮਸ਼ੀਨ ਆਏਗੀ, ਉਹਨਾਂ ਤੇ ਨਾਮ ਵਗੈਰਾ ਲਿਖਿਆ ਹੋਊ, ਇਸ ਬੰਦੇ ਉਹਨੂੰ ਹੀ ਦੇਣੀ ਹੈ।
ਤੇ ਆਯੁਸ਼ਮਾਨ ਕਾਰਡ ਵੀ ਬਣਾਏ ਜਾ ਰਹੇ ਆ ਤੇ
ਆਯੁਸ਼ਮਾਨ ਕਾਰਡ ਹੈ, ਜਿਹੜੇ ਸੱਤਰ ਸਾਲ ਤੋਂ ਜ਼ਿਆਦਾ ਉਮਰ ਦੇ ਨੇ ਤੇ ਉਹਨਾਂ ਦਾ ਕੈਂਪ ਲੱਗਿਆ ਹੋਇਆ, ਮੇਰੇ ਨਾਲ ਭਾਈ ਸਾਹਿਬ ਬੈਠੇ ਨੇ, ਇਹ ਬਣਾ ਰਹੇ ਨੇ।
ਸਹਾਇਤਾ ਦੇ ਲਈ ਅੱਜ ਇਹ ਕੈਂਪ ਲਾਇਆ ਗਿਆ, ਕੀ ਨਾਮ ਹੈ ਜੀ?
ਹਰਸ਼ ਕੁਮਾਰ ਹੈ ਜੀ।
ਹਾਂਜੀ।
ਬਹੁਤ ਔਖੇ ਗਰੀਬ ਘਰੋਂ ਆ ਜੀ, ਨਿੱਕੇ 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 ਜਵਾਕ ਨੇ ਸਾਡੇ, ਘਰ ਬਸਤੀ ਵਾਲੇ ਬੰਦੇ ਆ ਜੀ ਸਾਰੇ। ਸਾਡੇ ਅੱਗੇ ਪਿੱਛੇ ਮਾਤਾ ਹੈ ਨਹੀਂ, ਬਾਪੂ ਹੈਗਾ ਇਕੱਲਾ ਕਮਾਉਣ ਵਾਲਾ, ਅੱਗੇ ਪਿੱਛੇ ਕੋਈ ਨਹੀਂ ਹੈਗਾ ਜੀ। ਹੁਣ ਆਹ ਸਾਹਨੇਵਾਲ ਤੋਂ ਹੀ ਆ ਜੀ ਲੋਕਲ।
ਕਿਹੜੀ ਜਗ੍ਹਾ ਤੋਂ ਆਏ ਜੀ? ਕੀ ਪ੍ਰੋਬਲਮ ਕੀ ਕੀ ਪ੍ਰੋਬਲਮ ਕੀ
ਹਾਂਜੀ, ਬਾਲ ਪੈਰ ਦੀ ਪ੍ਰੋਬਲਮ ਆਈ, ਪੈਰ ਵੱਢਿਆ ਗਿਆ ਸੀਗਾ, ਐਕਸੀਡੈਂਟ ਹੋ ਗਿਆ ਸੀਗਾ ਅਤੇ ਹੁਣ ਕਹਿੰਦੇ ਸਾਈਕਲ ਸਾਈਕਲ ਮਿਲੂਗੀ ਅਤੇ ਅਸੀਂ ਕਿਹਾ ਵੀ ਲੱਤ ਵੀ ਲਵਾਉਣੀ ਸੀ, ਲੱਤ ਵੀ ਲਵਾਓ ਸਾਡੀ। ਦੇਖੋ, ਅੱਗੇ ਪਿੱਛੇ ਸਾਡੇ ਕੋਈ ਹੈ ਨਹੀਂ ਗਾ ਜੀ ਹਾਲੇ।
ਸਕੀਮਾਂ ਦੇ ਤਹਿਤ ਕੇਂਦਰ ਸਰਕਾਰ ਵੱਲੋਂ ਅੱਜ ਜਿਹੜਾ ਇੱਥੇ ਸਹਾਇਤਾ ਦਿੱਤੀ ਜਾ ਰਹੀ ਹੈ, ਗੱਲਬਾਤ ਵੀ ਕਰ ਰਹੇ ਹਾਂ।
ਮੈਨੂੰ ਕਾਹਨੂੰ ਲੱਤ ਟੁੱਟ ਗਈ?
ਬਤਾਓ ਜੋ ਤਕਲੀਫ ਆ।
ਵੱਧ ਚੜ੍ਹ ਕੇ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ ਅਤੇ ਸਾਨੂੰ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਸਾਡੇ ਲਈ ਇਹ ਚੀਜ਼ਾਂ ਕਰੀਆਂ ਨੇ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ ਅਤੇ ਅਸੀਂ ਸੇਵਾ 'ਚ ਹਾਜ਼ਰ ਹਾਂ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਹਾਂਜੀ, ਮਸ਼ੀਨ ਲਵਾਉਣੀ ਆ ਜੀ ਕੰਨ।
ਜੀ।
ਹਾਂਜੀ, ਕੰਨ ਪ੍ਰੋਬਲਮ।
ਸੋ ਦੇਖ ਸਕਦੇ ਹੋ।
ਦਵਾਈ ਦੀ ਜਾਂਚ ਕੀਤੀ ਜਾਂਦੀ ਹੈ। ਜਿਨ੍ਹਾਂ ਮਰੀਜ਼ਾਂ ਨੂੰ ਕੰਨਾਂ ਦੇ ਪ੍ਰਤੀ ਸੁਣਨ ਦੀ ਦਿੱਕਤ ਹੈ ਜਾਂ ਕੰਨਾਂ ਦੇ ਪ੍ਰਤੀ ਹੋਰ ਵੀ ਕੋਈ ਦਿੱਕਤ ਆ ਰਹੀ ਹੈ, ਉਹਨਾਂ ਨੂੰ ਸਰਕਾਰ ਵੱਲੋਂ ਫ੍ਰੀ ਮਸ਼ੀਨਾਂ ਦਿੱਤੀਆਂ ਜਾਣਗੀਆਂ। ਠੀਕ ਹੈ। ਅੱਜ ਅੱਜ ਤਾਂ ਅਸੈਸਮੈਂਟ ਕੈਂਪ ਹੈ, ਅੱਜ ਸਿਰਫ ਉਹਨਾਂ ਦੀ ਅਸੈਸਮੈਂਟ ਹੀ ਕੀਤੀ ਜਾਏਗੀ। ਟੈਸਟਾਂ ਦੇ ਦੌਰਾਨ ਫਿਰ ਦੇਖਿਆ ਜਾਏਗਾ ਕਿ ਮਰੀਜ਼ਾਂ ਨੂੰ ਕਿੰਨੀ ਕੁ ਪ੍ਰੋਬਲਮ ਹੈ, ਉਸ ਦੇ ਹਿਸਾਬ ਨਾਲ ਉਹਨਾਂ ਨੂੰ ਬਾਅਦ 'ਚੋਂ ਮਸ਼ੀਨਾਂ ਵੰਡੀਆਂ ਜਾਣਗੀਆਂ। ਉਹ ਡਿਸਟਰੀਬਿਊਸ਼ਨ ਕੈਂਪ ਦੇ ਰਾਹੀਂ ਦਿੱਤੀਆਂ ਜਾਣਗੀਆਂ ਇਹਨਾਂ ਨੂੰ।
ਸੋ ਦੇਖ ਸਕਦੇ ਹੋ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਬਹੁਤ ਵਧੀਆ ਲੋਕਾਂ
ਸਭ ਕੁਛ ਦੇਵਾਂਗੇ ਔਰ ਦੇ ਕੇ ਤੋਰਾਂਗੇ ਅਤੇ ਉਹਨਾਂ ਵਧੀਆ ਇਹਨਾਂ ਨੇ ਪਾਣੀ ਪੂਣੀ ਦਾ, ਹੋਰ ਚਾਹ ਪਾਣੀ ਦਾ ਅਰੇਂਜਮੈਂਟ ਵਧੀਆ ਰੱਖਿਆ ਹੋਇਆ ਜੀ ਇਹਨਾਂ ਨੂੰ। ਬਹੁਤ ਵਧੀਆ ਉਪਰਾਲਾ ਜੀ ਇਹ ਸਰਕਾਰ ਦਾ।
ਹਾਂਜੀ ਕੌਂਸਲਰ ਸਾਹਿਬ, ਹਾਂਜੀ, ਤੁਹਾਡੇ ਵੀ ਵਾਰਡ ਚੋਂ ਪਹੁੰਚਿਆ ਲੋਕ ਇਸ ਦਾ ਲਾਭ ਲੈਣ ਦੇ ਵੀ ਕਹਿੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਵੇਂ ਵੀ ਇਹਨਾਂ ਦੇ ਇੱਕ ਹਫ਼ਤਾ ਪਹਿਲਾਂ ਸੁਨੇਹਾ ਲੱਗ ਗਿਆ ਸੀ, ਉਸ ਤੋਂ ਬਾਅਦ ਜਿੰਨੇ ਵੀ ਆਲੇ ਦੁਆਲੇ ਆਪਣੇ ਪਿੰਡ ਸੀਗੇ, ਸ਼ਹਿਰ ਦੇ ਵਿੱਚ ਜਿੰਨੇ ਵਾਸੀ ਨੇ, ਸਾਰਿਆਂ ਨੂੰ ਸੁਨੇਹਾ ਲਾਇਆ ਅਤੇ ਮੇਰੇ ਪ੍ਰੇਮ ਕਲੋਨੀ 'ਚੋਂ ਚਾਰ ਜਿਹੜੇ ਹੈਗੇ ਆ ਬੰਦੇ ਮੈਂ ਲੈ ਕੇ ਆਇਆ ਅਤੇ ਬਹੁਤ ਵਧੀਆ ਆਸਤੇ ਨੇ ਅਤੇ ਬਹੁਤ ਇਹਨਾਂ ਦਾ ਧੰਨਵਾਦ ਆ ਜੋ ਸਰਕਾਰ ਨੇ ਐਡਾ ਉਪਰਾਲਾ ਕੀਤਾ ਅਤੇ ਇਹਨਾਂ ਗਰੀਬਾਂ ਦਾ ਸੁਣਿਆ ਅਤੇ ਸੁਣਾਇਆ ਅਤੇ ਇਹਨਾਂ ਲਈ ਜੋ ਵੀ ਇਹਨਾਂ ਨੇ ਖਾਣ ਪੀਣ ਦਾ ਪ੍ਰਬੰਧ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਤੇ ਇਹ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਆਏ ਨੇ, ਉਹ ਬੜੀ ਆਸ ਲੈ ਕੇ ਆਏ ਨੇ ਅਤੇ ਉਮੀਦ ਆ ਵੀ ਅੱਗੇ ਵੀ ਇਸੇ ਤਰ੍ਹਾਂ ਸੇਵਾ ਦੇ ਵਿੱਚ ਅਸੀਂ ਵੀ ਯੋਗਦਾਨ ਪਾਵਾਂਗੇ।
ਸੋ ਅੱਜ ਸ਼ਾਮ ਤੱਕ
ਸਹੂਲਤ ਦੇਣ ਲਈ ਕੈਂਪ ਲਗਾ ਰਹੀ ਹੈ ਬਾਹਰ ਅਲੱਗ-ਅਲੱਗ ਏਰੀਆ ਦੇ ਵਿੱਚ। ਅੱਜ ਸਾਡੇ ਲੁਧਿਆਣਾ ਰੂਰਲ ਦੇ ਜ਼ਿਲ੍ਹਾ ਦੇ ਵਿੱਚ ਸਾਹਨੇਵਾਲ ਦੇ ਵਿੱਚ ਇਹ ਕੈਂਪ ਲੱਗਿਆ ਹੈਗਾ, ਜਿਹਦੇ ਵਿੱਚ ਵੱਖ-ਵੱਖ ਸ਼ਹਿਰ ਦੇ ਸਾਰੇ ਇਲਾਕਿਆਂ ਦੇ ਵਿੱਚੋਂ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆ ਕੇ ਇਸ ਗੱਲ ਦਾ ਲਾਭ ਲਿਆ ਹੈਗਾ।
ਜਿਸ ਤਰ੍ਹਾਂ ਪੰਜਾਬ ਸਰਕਾਰ ਕਹਿੰਦੀ ਆ ਪੰਜਾਬ ਸਰਕਾਰ ਆਪ ਦੇ ਦੁਆਰ, ਅੱਜ ਬੀਜੇਪੀ ਦੀ ਸਰਕਾਰ ਲੋਕਾਂ ਦੇ ਦੁਆਰ ਤੱਕ ਆਈ ਆ ਇੱਥੇ।
ਇਹ ਬਿਲਕੁਲ ਸਰ, ਬੀਜੇਪੀ ਤਾਂ ਬਹੁਤ ਦੇਰ ਤੋਂ ਇਹ ਕੰਮ ਕਰ ਰਹੀ ਹੈ ਅਤੇ ਅਸੀਂ ਪਿਛਲੇ ਮਹੀਨੇ ਪੂਰਾ ਲਗਾਤਾਰ ਗਿੱਲ ਹਲਕੇ ਦੇ ਵਿੱਚ ਕੈਂਪ ਲਗਾਏ ਨੇ ਅਤੇ ਹੁਣ ਇਹ ਸਾਹਨੇਵਾਲ ਹਲਕੇ ਦੇ ਵਿੱਚ ਕੈਂਪ ਲੱਗਣੇ ਸ਼ੁਰੂ ਹੋ ਗਏ ਨੇ। ਅੱਜ ਇਹ ਪਹਿਲਾ ਕੈਂਪ ਸੀਗਾ, ਸਾਹਨੇਵਾਲ ਸ਼ਹਿਰ ਦੇ ਵਿੱਚ ਲਗਾਇਆ ਹੈ ਅਤੇ ਇਸ ਤੋਂ ਬਾਅਦ ਹੁਣ ਅਗਲੇ ਜਿਹੜੇ ਕੈਂਪ ਹੈਗੇ ਆ, ਉਹ ਪਿੰਡਾਂ ਦੇ ਵਿੱਚ ਲੱਗਣੇ ਸ਼ੁਰੂ ਹੋਣਗੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਵਾਂਗੇ ਅਸੀਂ।
ਕੀ ਅਪੀਲ ਆ ਸਾਹਨੇਵਾਲ ਵਾਸੀਆਂ ਨੂੰ?
ਸਾਡੀ ਤਾਂ ਇਹੀ ਅਪੀਲ ਹੈ ਕਿ ਜੋ ਇਹ ਸੈਂਟਰ ਗੌਰਮੈਂਟ ਜ਼ਰੂਰਤਮੰਦ ਲੋਕਾਂ ਨੂੰ ਸਹੂਲਤ ਦੇ ਰਹੀ ਹੈ, ਜਿਵੇਂ ਕਿ ਕਿਸੇ ਨੂੰ ਸੁਣਾਈ ਨਹੀਂ ਦਿੰਦਾ, ਉਹਨਾਂ ਨੂੰ ਕੰਨਾਂ ਦੀ ਮਸ਼ੀਨ ਦੀ ਲੋੜ ਹੈ, ਜਿਹੜਾ ਤੁਰ ਨਹੀਂ ਸਕਦਾ, ਅਪੰਗ ਵਿਅਕਤੀ ਹੈ, ਉਹਨੂੰ ਟਰਾਈਸਾਈਕਲ ਦੀ ਲੋੜ ਹੈ, ਜਾਂ ਛੜੀ ਦੇ ਨਾਲ ਉਹਦਾ ਕੰਮ ਚੱਲਦਾ ਤਾਂ ਛੜੀ ਦੀ ਲੋੜ ਹੈ, ਸਰਵਾਈਕਲ ਦੀ ਦਿੱਕਤ ਹੈ ਤਾਂ ਉਹਨਾਂ ਨੂੰ ਕਾਲਰ ਮਿਲੇਗਾ ਅਤੇ ਪਿੱਠ ਦੇ ਵਿੱਚ ਦਿੱਕਤ ਹੈ ਉਹ ਬੈਲਟ ਮਿਲੇਗੀ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਕਿ ਸੈਂਟਰ ਗੌਰਮੈਂਟ ਦੇ ਰਹੀ ਹੈ। ਜਿੱਥੇ ਵੀ ਕਿਤੇ ਕੈਂਪ ਲੱਗਦਾ, ਜਿੱਥੇ ਮੇਰੇ ਮੇਰੀ ਕਿਤੇ ਆਵਾਜ਼ ਸੁਣਦੀ ਹੈ ਕੋਈ, ਤਾਂ ਉਹ ਇਸ ਗੱਲ ਦਾ ਲਾਭ ਲੈਣ ਲਈ ਉਸ ਕੈਂਪ ਦੇ ਵਿੱਚ ਉਪਸਥਿਤ ਹੋ ਕੇ ਇਸ ਗੱਲ ਦੇ ਵਿੱਚ ਆਪਣਾ ਲਾਭ ਲੈਣ।